ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਹੋਊਗਾ, ਆਪਣੇ ਸਟਰਿੰਗ ਕਰ ਗਏ ਸੀਗੇ ਤੇ ਐਤਵਾਰ ਦੇ ਦਿਨ ਨੂੰ ਲੈਂਟਰ ਪੈਣਾ। ਇੱਧਰ ਵੀ ਸਟਰਿੰਗ ਕੀਤੀ ਹੋਈ ਆ, ਦੇਖ ਲਓ। ਤੁਹਾਨੂੰ ਪਤਾ ਹੀ ਆ ਜਿਵੇਂ ਆ ਸਾਰੀ ਸਟਰਿੰਗ ਕਰ ਗਏ ਸੀ। ਆਹ ਕਮਰਾ ਵੀ ਕਰ ਗਏ ਸੀ, ਆਹ ਬਾਥਰੂਮ ਵੀ ਕਰ ਗਏ ਸੀ, ਉਹ ਡਰੈਸਿੰਗ ਰੂਮ ਵੀ ਕਰ ਗਏ ਸੀਗੇ। ਅੱਜ ਬੰਨਣ ਆਏ ਹੋਏ ਨੇ ਸਰੀਏ। ਬਾਕੀ ਆ ਦੇਖੋ ਜੀ, ਉੱਤੇ ਬੰਨਤਾ ਸਰੀਆ ਤੇ ਆਲੇ ਦੁਆਲੇ ਮਿਸਤਰੀ ਨੇ ਰਦੇ ਵੀ ਲਾਤੇ। ਦੇਖੋ ਜੀ, ਬਾਕੀ ਇੱਧਰ ਆਪਣਾ ਟਰੈਕਟਰ ਜਾਂਦਾ।
ਲੈਂਟਰ ਪਾ ਕੇ ਲਾਉਣੇ ਆ ਫਿਰ ਆਪਾਂ ਤੇਰਾ।
ਆਹ ਦੇਖੋ ਜੀ, ਸਾਰਾ ਸਰੀਆ ਬੰਨਤਾ। ਇਹਦੇ ਵਿੱਚ ਉਹ ਕਰਨਗੇ ਹੁਣ, ਐ ਉਰੇ ਐ ਕੁੰਡੀਆਂ ਜਿਹੀਆਂ ਲਾਉਣਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਜਾਂ ਬੀਮ ਪਾਉਣਗੇ ਬਾਕੀ। ਤੇ ਐਤਵਾਰ ਨੂੰ ਆਪਣਾ ਲੈਂਟਰ ਪਊਗਾ, ਉਦੋਂ ਆਪਾਂ ਲਾਈਵ ਵੀ ਚਲਾਵਾਂਗੇ। ਤੇ ਬਾਕੀ ਮਿੱਤਰੋ, ਥੱਲੇ ਵੀ ਦੇਖ ਲਓ ਤੁਸੀਂ। ਵਿੱਚ ਲੋਹੇ ਦੇ ਪੈਪ ਵੀ ਲਾਏ ਨੇ।
ਤੇ ਲੋ ਜੀ ਮਿੱਤਰੋ, ਹੁਣ ਹੋ ਗਈ ਸ਼ਾਮ, ਮੈਂ ਆਇਆ ਸੀ ਟਿਊਸ਼ਨ ਤੋਂ ਤੇ ਟਿਊਸ਼ਨ ਵਗ ਗਿਆ ਸੀਗਾ। ਤੇ ਬਾਕੀ ਮਿਸਤਰੀਆਂ ਨੇ ਸਾਰਾ ਕੰਮ ਓਕੇ ਕਰਤਾ, ਬਾਕੀ ਤੁਸੀਂ ਚੈੱਕ ਕਰ ਲਓ। ਤੇ ਐਤਵਾਰ ਨੂੰ ਲੈਂਟਰ ਪਊਗਾ, ਉਦਣ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਮਿਸਤਰੀ ਉੱਪਰ ਸ਼ਟਰਿੰਗ ਸਾਰੀ ਕਰ ਗਏ। ਬਾਕੀ ਹੁਣ ਮਿਲਦੇ ਆ ਤੇ ਅਗਲੇ ਬਲੌਗ 'ਚ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Thanks for watching.